ਮੈਨੂੰ ਲੱਗਦਾ ਵੀ ਸਮਾਜ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਚੰਗੇ ਕਾਰਜ ਨੇ, ਇਹਨਾਂ ਨੂੰ ਸਪੋਰਟ ਕਰਨਾ ਚਾਹੀਦਾ। ਜਿਹੜੇ ਭਾਈਚਾਰੇ ਦੇ ਵਿੱਚ ਲੋਕ ਇਸ ਗੱਲ ਨੂੰ ਲੈ ਕੇ ਸ਼ਾਇਦ ਸੋਚਦੇ ਹੋਣਗੇ ਕਿ ਸਿਰਫ ਤੇ ਸਿਰਫ ਲੇਡੀਜ਼ ਓਨਲੀ ਇਵੈਂਟ ਹੈ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਬੇਨਤੀ ਹੈ ਵੀ ਉਹ ਇਨਕਰੇਜ ਕਰਨ ਆਪਣੀਆਂ ਧੀਆਂ ਨੂੰ ਤੇ ਆਪਣੀਆਂ ਭਾਬੀਆਂ ਨੂੰ, ਆਪਣੀਆਂ ਘਰਵਾਲੀਆਂ ਨੂੰ, ਆਪਣੀਆਂ ਭੈਣਾਂ ਨੂੰ, ਮਾਵਾਂ ਨੂੰ ਕਿ ਜ਼ਰੂਰ ਇੱਕ ਫੈਮਿਲੀ ਕਾਈਂਡ ਆਫ ਐਨਵਾਇਰਮੈਂਟ ਉੱਥੇ ਹੋਣਾ ਤੇ ਇੱਥੋਂ ਦੇ ਜੰਪਲ ਬੱਚਿਆਂ ਦੇ ਲਈ ਸਿੱਖਣ ਲਈ ਬਹੁਤ ਕੁਝ ਹੋਣਾ। ਪੰਜਾਬੀ ਜ਼ਬਾਨ ਦੇ ਵਿੱਚ ਬਹੁਤ ਸਾਰੇ ਅਜਿਹੇ ਲਫ਼ਜ਼ ਨੇ ਜਿਹੜੇ ਆਮ ਘਰਾਂ ਦੇ ਵਿੱਚ ਅਸੀਂ ਅਹ, ਸੰਗਦੇ ਪੁੱਛਦੇ ਨਹੀਂ। ਸੋ Miss pooja ਦੇ ਗੀਤਾਂ ਦੇ ਵਿੱਚ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਤੁਹਾਨੂੰ ਮਿਲਣੀਆਂ, ਚਾਹੇ ਝੋਨੇ ਦੀ ਗੱਲ ਹੋਵੇ, ਚਾਹੇ ਟਰਾਲੀ ਦੀ ਗੱਲ ਹੋਵੇ, ਚਾਹੇ ਪੈਟਰੋਲ ਦੀ ਗੱਲ ਹੋਵੇ।
ਹਾਂਜੀ।
ਤੇ
ਚਾਹੇ ਫੇਸ ਟਾਈਮ ਦੀ ਗੱਲ ਹੋਵੇ।
ਤੁਹਾਨੂੰ ਨਿੱਜੀ ਤੌਰ ਤੇ ਤਿੰਨਾਂ ਨੂੰ ਕਿਹੜਾ ਕਿਹੜਾ ਗਾਣਾ ਪਸੰਦ ਆ Miss pooja ਦਾ ਵੈਸੇ?
ਸਾਨੂੰ ਤੇ ਜਿਹੜਾ ਇੱਕ ਮੈਨੂੰ ਤੇ ਇੱਕ ਜਿਹੜਾ ਨਵਾਂ ਆਇਆ ਹੁਣੇ ਫੇਸ ਟਾਈਮ ਚੱਕ ਮੁੰਡਿਆ, ਉਹ ਤੇ
ਓਕੇ।
ਹਾਂ ਹਾਂ ਹਾਂ
ਬਹੁਤ ਚੱਲ ਰਿਹਾ ਅੱਜ ਕੱਲ੍ਹ, ਬਹੁਤ ਪਸੰਦ ਆ। ਬਾਕੀ ਝੋਨਾ ਤੇ ਆਲਵੇਜ਼ ਫੇਵਰੇਟ ਯਾ।
ਝੋਨਾ ਤੇ ਆਲ ਟਾਈਮ ਫੇਵਰੇਟ ਹੀ ਹੈ ਜੀ, ਝੋਨਾ ਲਾਉਣਾ
ਅੱਛਾ,
ਹਾਂਜੀ, ਝੋਨਾ ਲਾਉਣਾ ਛੱਡ ਦੇਣਾ।
ਛੱਡ ਦੇਣਾ ਤੇ
ਤੇ ਸੀਟੀ ਮਾਰ ਕੇ ਬੁਲਾਉਣਾ ਹਟ ਜਾ।
ਆਹ ਬਸ ਸੀਟੀ ਮਾਰ ਕੇ।
ਹਾਂ,
ਸਾਰੇ ਗਾਣੇ ਵਧੀਆ ਉਹਨਾਂ ਦੇ ਜੀ, ਪੁਰਾਣੇ ਵੀ ਸਾਰੇ ਗਾਣੇ ਉਹਨਾਂ ਦੇ ਬਹੁਤ ਵਧੀਆ ਨੇ।
ਅੱਛਾ ਜੀ,
ਤੇ ਇੱਕ ਟਾਈਮ ਸੀਗਾ ਜਦੋਂ ਸਾਰੇ ਸਿੰਗਰ ਕਹਿੰਦੇ ਸੀ ਕਿ
ਐਗਜ਼ੈਕਟਲੀ
ਇਹਨਾਂ ਨਾਲ
Miss pooja ਜੀ ਨਾਲ ਗਾਣਾ
ਐਗਜ਼ੈਕਟਲੀ
ਕੰਮ ਕਰਨਾ।
ਗਾਣਾ
ਹਾਂ,
ਹੂੰ
ਹਮ ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਯਾ।
ਔਰ ਮੇਰਾ ਖਿਆਲ ਆ ਵੱਧ ਤੋਂ ਵੱਧ ਡਿਊਟ ਸਿੰਗਿੰਗ ਦੇ ਵਿੱਚ ਜਿਹੜੇ ਮੇਲ ਸਿੰਗਰਸ ਆ, ਉਹ ਇਹਨਾਂ ਦੇ ਨਾਲ ਹੀ ਹੋਣੇ ਆ।
ਹੰਡਰਡ ਪਰਸੈਂਟ
ਇਹਨਾਂ ਨਾਲ ਹੀ ਹੈ।
ਇਹਨਾਂ ਦਾ ਸ਼ਾਇਦ Guinness Book of World Records ਦੇ ਵਿੱਚ ਵੀ ਨਾਂ ਦਰਜ ਆ, ਮੈਂ ਇੱਕ ਵਾਰ ਪੜ੍ਹਿਆ ਸੀ।
ਅੱਛਾ, ਵਾਓ,
ਹਾਂਜੀ, ਕਿਉਂਕਿ ਮੈਕਸਿਮਮ ਜਿਹੜੇ ਸਿੰਗਰਾਂ ਦੇ ਨਾਲ ਗਾਣੇ ਰਿਕਾਰਡ ਕਰਨੇ ਐਜ਼ ਅ ਡਿਊਟ ਸਿੰਗਰ, ਉਹ ਇਹਨਾਂ ਦੇ ਹਿੱਸੇ ਆਇਆ।
ਕੀ ਬਾਤ, ਵੱਡੀ ਗੱਲ ਹੈ, ਛੋਟੀ ਗੱਲ ਨਹੀਂ।
ਇਹ ਬਹੁਤ ਵੱਡੀ ਗੱਲ ਆ, ਛੋਟੀ ਗੱਲ ਨਹੀਂ ਹੈਗੀ ਇਹ। ਤੇ ਮੈਨੂੰ ਯੂਸਫ ਇਹ ਵੀ ਦੱਸੋ ਵੀ ਉਸ ਸ਼ਾਮ ਹੋਰ ਫਾਰਮੈਟ ਕੀ ਹੋਣਾ ਪ੍ਰੋਗਰਾਮ ਦਾ? Miss pooja ਤਾਂ ਚਲੋ ਆਬਵੀਅਸਲੀ ਬਹੁਤ ਵੱਡਾ ਚਿਹਰਾ ਆ।
ਹਾਂਜੀ, ਐਬਸੋਲੂਟਲੀ। ਅਸੀਂ ਥੋੜਾ ਜਿਹਾ ਲੋਕਲ ਜਿਹੜੀ ਆਪਣੀ ਪਰਫਾਰਮੈਂਸਸ ਨੇ, ਉਹਨਾਂ ਨੂੰ ਵੀ ਚਾਂਸਸ ਹੈ।
ਕਿਹੜੀਆਂ ਕਿਹੜੀਆਂ ਅਕੈਡਮੀਜ਼?
I think ਬੱਚਿਆਂ ਦੀ ਪਰਫਾਰਮੈਂਸਸ ਨੇ, ਦੋ ਤਿੰਨ ਛੋਟੇ ਕਲੱਬਸ ਨੇ ਅਹ, ਭੰਗੜਾ ਗਿੱਧਾ ਦੇ, ਤਾਂ ਲੇਡੀਜ਼ ਓਨਲੀ, ਛੋਟੇ ਬੱਚੇ, ਉਹਨਾਂ ਨੇ ਪਰਫਾਰਮ ਕਰਨਾ ਹੈ ਸਟਾਰਟਿੰਗ ਦੇ ਵਿੱਚ।
ਅੱਛਾ ਜੀ, ਵੈਰੀ ਗੁੱਡ। ਅੱਛਾ ਜੀ,
ਤਾਂ ਉਸ ਤੋਂ ਬਾਅਦ ਸਾਡੇ ਅਸੀਂ ਦੋ ਗੈਸਟ ਸਪੀਕਰ ਬੁਲਾ ਰਹੇ ਹਾਂ, ਜਿਨ੍ਹਾਂ ਨੇ ਅਵੇਅਰਨੈਸ ਲਈ, ਥੋੜਾ ਵੂਮਨ ਇੰਪਾਵਰਮੈਂਟ ਲਈ ਅਮ, ਔਰ ਡੋਮੈਸਟਿਕ ਵਾਇਲੈਂਸ ਲਈ ਥੋੜੀ ਦੇਰ ਸਪੀਚ ਦੇਣੀ ਹੈ, ਜਿਹਨੇ ਕੰਮ ਕੀਤਾ ਹੈ, and they will just do some sort of awareness for for our ladies.
ਅੱਛਾ, ਵੈਰੀ ਗੁੱਡ, ਕੰਮ ਕੀਤਾ ਆ। ਹੂੰ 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 ਹੂੰ
ਫਿਰ ਉਸ ਤੋਂ ਬਾਅਦ ਜੀ Miss pooja ਜੀ ਨੇ ਪਰਫਾਰਮ ਕਰਨਾ ਹੈ, ਐਂਡ then ਫਿਰ ਉਸ ਤੋਂ ਬਾਅਦ ਟਾਈਮ ਬਚਿਆ ਆਪਣੇ ਕੋਲ ਤਾਂ ਥੋੜਾ ਡੀਜੇ ਵੀ।
Very good, ਵੈਰੀ ਗੁੱਡ। ਫਿਰ ਇਹ ਬੰਦੇ ਲੁਕ ਲੁਕ ਕੇ ਦੇਖਣਗੇ ਜਾਂ ਮਤਲਬ ਇਹਨਾਂ ਦੀ ਸੀਟ ਹੋਣੀ ਹੈ?
ਹਾਂਜੀ, ਇਹਨਾਂ ਨੂੰ ਸ਼ਾਇਦ ਇਹਨਾਂ ਨੂੰ ਐਂਟਰੀ ਅਲਾਉਡ ਨਹੀਂ ਹੈ ਮੈਨੂੰ ਬੰਦਿਆਂ ਨੂੰ।
ਇਹ ਪਿਛਲੇ ਪਾਸੇ ਪਰਦੇ ਤੇ ਖੜੇ ਹੋ ਕੇ
ਅਸੀਂ ਪਿਛਲੇ ਪ੍ਰੋਡਕਸ਼ਨ ਕੱਲੀ ਦੇਖ ਰਹੇ ਹਾਂ।
ਹਾਂਜੀ,
ਪ੍ਰੋਡਕਸ਼ਨ ਕਰਾਂਗੇ।
ਪ੍ਰੋਡਕਸ਼ਨ ਦੇ ਬਹਾਨੇ ਇਹਨਾਂ ਦੀ ਐਂਟਰੀ ਹੋਊਗੀ।
ਹਾਂਜੀ, It's hundred percent, ਇਹ ਹੰਡਰਡ ਪਰਸੈਂਟ ਲੇਡੀਜ਼ ਨਾਈਟ ਰਹੇਗੀ।
ਲੇਡੀਜ਼ ਨਾਈਟ ਰਹੇਗੀ, ਹਾਂਜੀ, ਬੰਦਿਆਂ ਦਾ ਉੱਥੇ ਕੋਈ ਕੰਮ।
ਨਹੀਂ, ਮੈਂ ਵੀ ਮੈਂ ਵੀ ਇਸੇ ਕਰਕੇ ਦਿਲ ਲੱਗੀ ਕਰ ਰਿਹਾ ਥੋੜੀ ਜਿਹੀ, ਮੈਨੂੰ ਪਤਾ ਆ।
ਹਾਂ,
ਤੇ ਡੀਜੇ ਕਿਹਦਾ ਖੜਕੂਗਾ?
ਡੀਜੇ, ਹਾਂਜੀ।
ਦਾਸ ਦਾ ਖੜਕੂਗਾ ਹੈਂ। ਨਹੀਂ, ਬਹੁਤ ਵਧੀਆ। ਛੋਟੇ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਅਹ, ਸਾਡੀਆਂ ਜਿਹੜੀਆਂ ਭੈਣਾਂ ਭਰਜਾਈਆਂ ਕਿਰਪਾ ਕਰਕੇ ਜ਼ਰੂਰ ਨੋਟ ਕਰਨ। ਮੈਂ ਇੱਕ ਵਾਰ ਫੇਰ ਇਸ ਪੋਸਟਰ ਨੂੰ ਤੁਹਾਡੇ ਲਈ ਅੱਗੇ ਲੈ ਕੇ ਆਉਂਗਾ।
ਤੇ ਤੁਸੀਂ ਸੁਣ ਰਹੇ ਹੋ Radio Spice.
Subscribe now and press the bell icon. Never miss an update.